ਹੁਣ ਫਿਰਦੇ ਨੇ ਦੋਨੇ ਮੀਆਂ ਬੀਬੀ, ਉਹ ਜੀਪ ਤੇ ਛੱਤ ਉਹ ਲਵਾ ਰੱਖੀ ਹੈ ਛਤਰੀ ਜੀ, ਉਹ ਤੇ ਚੜ੍ਹ ਜਾਂਦੇ ਸਵੇਰੇ। ਲੋਕ ਕੋਈ ਹੁੰਦੇ ਨਹੀਂ, ਉਹੀ ਕਰੀ ਜਾਂਦੇ ਐ ਮੈਸਾਂ ਨੂੰ, ਗਾਵਾਂ ਨੂੰ। ਲੋਕ ਤਾਂ ਹੈ ਨਹੀਂ ਹੁਣ, ਲੋਕ ਤਾਂ ਕਦੋਂ ਦੇ ਚਲੇ ਗਏ ਸੀ। ਜਦੋਂ ਤੋਂ ਬੇਅਦਬੀ ਕਰਾਈ ਸੀ, ਲੋਕ ਤਾਂ ਉਦੋਂ ਦੇ ਚਲੇ ਗਏ ਸੀ, ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਮੈਨੂੰ ਹੋਰ ਪਤਾ ਲੱਗਿਆ, ਚਲੋ ਘਪਲੇ ਕਰਨੇ ਆ ਸਰਕਾਰ ਦੇ ਖਾਣੇ ਛੱਡੋ, ਚਲੋ ਖਾਂਦੇ ਆ ਰਿਸ਼ਵਤਖੋਰ। ਇੱਕ ਪਿੰਡ 'ਚ ਮੈਂ ਗਿਆ, ਇੱਕ ਮਾਤਾ ਮਿਲੀ, ਚੁੰਨੀ ਦਿਖਾਈ ਉਹਨੇ ਮੈਨੂੰ। ਮੈਂ ਇਹ ਕੀ ਹੈ? ਕਹਿੰਦੀ ਹਰਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ, ਵੀ ਚੁੰਨੀਆਂ ਵਟਾਊ, ਚੁੰਨੀਆਂ ਵਟਾਊ। ਅਸੀਂ ਤਾਂ ਕਹਿੰਦੀ ਸ਼ਹਿਰੋਂ ਮਹਿੰਗੀਆਂ ਲਿਆਏ, ਵੀ ਚੱਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ। ਕਹਿੰਦੀ ਮਲ ਮਲ ਦੀ ਦੇ ਗਈ, ਇਹ 'ਚ ਵੀ ਪੈਸੇ ਖਾ ਗਈ। ਸਾਥੋਂ ਮਹਿੰਗੀ ਚੁੰਨੀ ਲੈ ਗਈ, 50 ਰੁਪਏ ਵਾਲੀ ਦੇ ਗਈ। ਕਹਿੰਦੀ ਮੈਂ 200 ਦੀ ਲਿਆਂਦੀ ਸੀ, ਲੈ 150 ਇੱਕ ਚੁੰਨੀ ਚ ਉਹ ਖਾ ਗਏ। ਇਹ ਨਹੀਂ ਛੱਡਦੇ ਜੀ ਕਿਸੇ ਨੂੰ। ਆਹ ਹਾਲਤ ਇਹਨਾਂ ਦੀ। ਚੁੰਨੀਆਂ ਚਾਨੀਆਂ ਨਾ ਵਟਾ ਲਿਓ ਬੇਬੇ, ਐਤਕੀ ਨਾ ਵਟਾ ਲਿਓ। ਹਾਂ, ਕਪੜਾ ਉਹ ਤਾਂ ਡਿੱਗੀ ਭਰੀ ਫਿਰਦੀ ਹੈ ਚੁੰਨੀਆਂ ਦੀ, ਜਿੱਥੇ ਮਿਲੇ ਚੁੰਨੀਆਂ ਕਰ ਲੈਣੇ। ਪਹਿਲਾਂ ਨੰਨੀ ਸ਼ਾਨ ਲਿਖਦੀ ਹੁੰਦੀ ਸੀ ਬੋਰਡਾਂ ਤੇ, ਹਨਾ? ਹੁਣ ਕੀ ਲਿਖਿਆ ਹੋਇਆ? ਨਿਮਾਣੀ ਸੇਵਾਦਾਰ। ਵਾਹ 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 ਵਾਹ। ਮੈਂ ਦੇਖਿਆ, ਮੈਂ ਕਿਹਾ ਵਾਹ ਵਾਹ, ਓਏ ਭਗਵੰਤ ਮਾਨਾ, ਇਹ ਵੀ ਤੇਰੇ ਹਿੱਸੇ ਹੀ ਆਉਣਾ ਸੀ ਕੰਮ। ਨੰਨੀ ਤੋਂ ਨਿਮਾਣੀ ਤੱਕ ਦਾ ਸਫ਼ਰ। ਸੋ ਇੱਧਰ ਨਾ ਆਉਣ ਦਿਓ, ਬਹੁਤ ਹੋ ਗਿਆ ਯਾਰ। ਕੀ ਕਰ ਕੀਤਾ ਉਹਨਾਂ ਨੇ ਦੱਸੋ? ਮੈਂ ਸੰਗਰੂਰ ਤੋਂ ਐਮਪੀ ਸੀ, ਉਹ ਬਠਿੰਡੇ ਤੋਂ ਸੀ, ਆਉਂਦੀ ਨਹੀਂ ਸੀ ਉੱਥੇ। ਔਰ ਜਿੱਦੇ ਆ ਜਾਂਦੀ ਸੀ ਉਹਦੇ ਮੇਰੇ ਨਾਲ ਪੈਂਦਾ ਸੀ ਪੇਚਾ। ਉਹ ਮੈਂ ਬੋਲੀ ਜਾਂਦਾ ਸੀ ਜਲਿਆਂ ਵਾਲੇ ਬਾਗ ਤੇ, ਵੀ ਜਲਿਆਂ ਵਾਲੇ ਬਾਗ ਵਾਲੇ ਦਿਨ 1000 ਬੰਦਾ ਮਾਰ ਕੇ 3000 ਨੂੰ ਜ਼ਖਮੀ ਕਰਕੇ ਜਨਰਲ ਡਾਇਰ ਨੇ ਮਜੀਠੀਏ ਕੇ ਘਰੇ ਰੋਟੀ ਖਾਧੀ ਸੀ।
Subscribe to One India channel and never miss an update.